ਕਿਆ ਬਾਤ। ਅੱਛਾ, ਮੈਂ ਤੁਹਾਨੂੰ ਹੁਣ ਮਿਲਿਆ ਜਾਂ ਤੁਹਾਨੂੰ ਵੱਖਰੇ ਤੌਰ ਤੇ ਪਰਿਵਾਰ 'ਚ ਮਿਲਦੇ ਆ ਜਦੋਂ, ਮੈਨੂੰ ਐਂ ਲੱਗਦਾ ਹੁੰਦਾ ਵੀ ਤੁਸੀਂ ਅਖਾੜੇ ਲਾਉਂਦੇ ਹੋ।
ਹਾਂਜੀ,
ਜਦੋਂ ਅਖਾੜਾ ਲਾਉਂਦੇ ਆ ਤਾਂ ਤੁਹਾਡੀ ਰੂਹ ਹੋਰ ਹੁੰਦੀ ਹੈ, ਜਦੋਂ ਅਖਾੜੇ ਤੋਂ ਉਤਰਦੇ ਹੋ ਤਾਂ ਤੁਹਾਡੇ 'ਚ ਕੁਝ ਉਤਰ ਜਾਂਦਾ। ਕੀ ਗੱਲ ਹੈ ਇਹ?
ਮੈਂ ਇੱਕ ਗੱਲ ਦੱਸਾਂ ਵੀ ਮੈਂ ਹਮੇਸ਼ਾ ਕਹਿੰਦੀ ਹੁੰਦੀ ਵੀ ਮੈਂ ਭਾਵੇਂ ਬਹੁਤਾ ਸਿੱਖੀ ਨਹੀਂ, ਬਹੁਤਾ ਕਿ ਮੈਂ ਸਿੱਖੀ ਨਹੀਂ, ਹੈਨਾ, ਤੇ ਸ- ਗਾਣਾ ਤਾਂ ਕਹਿੰਦਾ ਗਾ ਨਾ, ਗਾ ਨਾ, ਹਨਾ, ਪਰ ਮੈਨੂੰ ਸਟੇਜ ਨਾਲ ਮੋਹ ਬਹੁਤ ਆ।
ਹੂੰ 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 ਅੱਛਾ।
ਕਹਿੰਦੇ ਜਿਵੇਂ ਇੱਕ ਮਾਂ ਸ਼ਿੱਦਤ ਨਾਲ ਆਪਦੇ ਬੱਚੇ ਨੂੰ ਚਾਹੁੰਦੀ ਹੈ ਨਾ, ਉਹਦੇ ਲਈ ਕੁਛ ਵੀ ਕਰ ਸਕਦੀ ਹੈ। ਤੇ ਮੈਨੂੰ ਸਟੇਜ ਨਾਲ ਇੰਨਾ ਮੋਹ ਹੈ, ਜਦੋਂ ਮੈਂ ਸਟੇਜ ਤੇ ਚੜ੍ਹਦਾ ਨਹੀਂ ਹੁੰਦੀ ਹਾਂ, ਮੈਨੂੰ ਆਏਂ ਹੁੰਦਾ ਵੀ ਲਾ ਛੋਟੇ ਤੋਂ ਬੱਚ- ਬੱਚੇ ਤੋਂ ਲੈ ਕੇ ਕੋਈ ਮੇਰੀ ਭੈਣ, ਕੋਈ ਮੇਰਾ ਬਜ਼ੁਰਗ ਬਾਪ, ਮੇਰੇ ਹਾਣੀ ਜਿਹੜੇ ਮੇਰੇ ਮੇਰੀ ਉਮਰ ਦੇ ਸਾਹਮਣੇ ਬੈਠੇ, ਵੀ ਕੋਈ ਵੀ ਜਿਹੜੀ ਪੀੜ੍ਹੀ ਹੈ ਮੇਰੇ ਤੋਂ ਨਾ ਖੁਸ਼ ਹੋ ਕੇ ਨਾ ਜਾਵੇ, ਮੇਰੀ ਕੋਸ਼ਿਸ਼ ਕੋਸ਼ਿਸ਼ ਰਹਿੰਦੀ ਹੈ।
ਜੀ।
ਤੇ ਪਤਾ ਨਹੀਂ ਮੇਰੇ ਹਸਬੰਡ ਨੂੰ ਵੀ ਬਹੁਤ ਵਾਰੀ ਕਿਹਾ।
ਅੱਛਾ ਜੀ।
ਜਦੋਂ ਮੈਂ ਕਿਸੇ ਦੇ ਘਰੇ ਜਾ ਕੇ ਪਹਿਲਾਂ ਪਹਿਲਾਂ ਬਹਿੰਦੀ ਸੀ, ਜਿਨ੍ਹਾਂ ਨੇ ਮੇਰਾ ਪਹਿਲਾ ਪ੍ਰੋਗਰਾਮ ਹੀ ਦੇਖਣਾ ਹੁੰਦਾ ਸੀ, ਤੇ ਮੇਰਾ ਖਿਆਲ ਉਹ ਮਨ ਚ ਸੋਚਦੇ ਹੋਣੇ ਵੀ ਯਾਰ ਗਲਤ ਪੈਸੇ ਦਿੱਤੇ,
ਵੀ ਗਾ ਲਓ।
ਇਹ ਗਾ ਲੂਗੀ।
ਹਾਂਜੀ।
ਇਹ ਜਦੋਂ ਮੈਂ ਗਾ ਕੇ ਸਟੇਜ ਤੇ ਅਹ, ਉਦੋਂ ਇਹ ਮੇਨ ਨਿਸ਼ਾਨੀ ਹੁੰਦੀ ਸੀ ਵੀ ਜਿਨ੍ਹਾਂ ਨੂੰ ਬਾਹਲਾ ਅਖਾੜਾ ਪਸੰਦ ਆਉਣਾ, ਉਹਨਾਂ ਨੇ ਕਹਿਣਾ ਭਾ- ਭਾਵੇਂ ਇੱਕ ਘੁੱਟ ਚਾਹ ਦੀ ਪੀ ਜਾਓ।
ਅੱਛਾ, ਇਹ ਨਿਸ਼ਾਨੀ ਹੁੰਦੀ ਸੀ ਵੀ ਸਫਲ ਹੋ ਗਿਆ ਅਖਾੜਾ,
ਇਹ ਨਿਸ਼ਾਨੀ ਹੁੰਦੀ ਸੀ ਸਾਨੂੰ ਵੀ ਸਫਲ ਕੇ ਵੀ ਵਾਹਿਗੁਰੂ ਦੀ ਮਿਹਰ ਹੋ ਗਈ।
ਹੂੰ।
ਤੇ ਉਹਨਾਂ ਨੇ ਕਹਿਣਾ ਵੀ ਇੱਕ ਘੁੱਟ ਚਾਹ ਦੀ ਪੀ ਜਾਓ, ਤੇ ਅਸੀਂ ਫਟਾਫਟ ਇੱਕ, ਇੱਕ ਘੁੱਟ ਚਾਹ ਦੀ ਪੀਣੀ। ਤੇ ਬਹੁਤੇ ਲੋਕਾਂ ਦੀ ਮੇਰੇ ਹਸਬੰਡ ਨੂੰ ਅੱਡ ਕਰਕੇ ਕਹਿਣਾ ਵੀ ਯਾਰ ਤੇਰੀ ਘਰ ਵਾਲੀ ਚ ਕੁਛ ਆਉਂਦਾ।
ਅੱਛਾ।
ਸਿੱਧਾ ਹੀ, ਜਿਵੇਂ ਆਪਣੀ ਪੇਂਡੂ ਭਾਸ਼ਾ ਨਹੀਂ ਹੁੰਦੀ, ਕਹਿੰਦੇ ਸਾਨੂੰ ਤਾਂ ਐਂ ਲੱਗਦਾ ਯਾਰ ਜਦੋਂ ਜਸਵਿੰਦਰ ਸਟੇਜ ਤੇ ਚੜ੍ਹ ਜਾਂਦੀ ਇਹਦੇ ਚ ਕੁਛ ਆਉਂਦਾ।
ਹਾਂ, ਬਿਲਕੁਲ। ਅੱਛਾ।
ਕਹਿੰਦੇ ਹੁਣ ਆ ਖੜੀ ਹੈ, ਹੁਣ ਲੱਗਦੀ ਨਹੀਂ ਵੀ ਇਹ ਉਹੀ ਜਸਵਿੰਦਰ ਹੈ। ਹੈ ਕੋਈ ਪਰਮਾਤਮਾ ਦੀ ਮਿਹਰ, ਜਾਏ ਲਾ ਲਓ ਮੇਰਾ ਇਸ਼ਕ ਹੈ, ਮੇਰਾ ਜਨੂਨ ਹੈ, ਮੈਨੂੰ ਨਹੀਂ ਪਤਾ ਵੀ ਇਹਨਾਂ ਚੀਜ਼ਾਂ ਚੋਂ ਕੀ ਚੀਜ਼ ਹੈ।
ਜੀ। ਅੱਛਾ।